ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pepsunews। ਅੱਜ ਬਾਅਦ ਦੁਪਹਿਰ ITI ਨਜ਼ਦੀਕ ਲੰਘਦੇ ਰਜਵਾਹੇ ਵਿੱਚੋਂ ਮਰੇ ਹੋਏ ਮੁਰਗੇ ਮਿਲਣ ਤੋਂ ਬਾਅਦ ਆਸ-ਪਾਸ ਦੇ ਲੋਕਾਂ ਵੱਲੋਂ ਰੋਸ ਜਤਾਇਆ ਗਿਆ। ਇਸ ਮੌਕੇ ਆਸ-ਪਾਸ ਦੇ ਲੋਕਾਂ ਵੱਲੋਂ ਕਿਹਾ ਗਿਆ ਕਿ ਕੁਝ ਲੋਕਾਂ ਵੱਲੋਂ ਰਜਵਾਹੇ ਵਿੱਚ ਮਰੇ ਹੋਏ ਮੁਰਗੇ ਅਤੇ ਰਾਖ ਆਦਿ ਚੀਜ਼ਾਂ ਸੁੱਟ ਕੇ ਪਾਣੀ ਨੂੰ ਪ੍ਰਦੂਸ਼ਿਤ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਹ ਪਾਣੀ ਅੱਗੇ ਪਿੰਡਾਂ ਅਤੇ ਏਮਜ਼ ਹਸਪਤਾਲ ਨੂੰ ਸਪਲਾਈ ਕੀਤਾ ਜਾਂਦਾ ਹੈ, ਪਰੰਤੂ ਕੁਝ ਲੋਕਾਂ ਵੱਲੋਂ ਧਾਰਮਿਕ ਆਸਥਾ ਦੇ ਤਹਿਤ ਇਸ ਵਿੱਚ ਵੱਖ-ਵੱਖ ਚੀਜ਼ਾਂ ਸੁੱਟੀਆਂ ਜਾਂਦੀਆਂ ਅਤੇ ਇਹਨੂੰ ਪ੍ਰਦੂਸ਼ਿਤ ਕੀਤਾ ਜਾਂਦਾ ਹੈ। ਅੱਜ ਵੀ ਅਜਿਹਾ ਹੀ ਕੁਝ ਕੀਤਾ ਗਿਆ ਹੈ। ਇਸ ਮੌਕੇ ਵੱਖ-ਵੱਖ ਧਾਰਮਿਕ ਸੰਸਥਾਵਾਂ ਦੇ ਆਗੂਆਂ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਪਾਣੀ ਵਿੱਚ ਅਜਿਹੀਆਂ ਚੀਜ਼ਾਂ ਸੁੱਟ ਕੇ ਪਾਣੀ ਨੂੰ ਪ੍ਰਦੂਸ਼ਿਤ ਨਾ ਕੀਤਾ ਜਾਵੇ। ਉਹਨਾਂ ਕਿਹਾ ਕਿ ਪਾਣੀ ਪਵਿੱਤਰ ਹੈ ਅਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਮਿਲਣ ਨਾਲ ਬਿਮਾਰੀਆਂ ਵਿੱਚ ਵਾਧਾ ਹੁੰਦਾ ਹੈ। ਉਹਨਾਂ ਪ੍ਰਸ਼ਾਸਨ ਤੋਂ ਵੀ ਮੰਗ ਕੀਤੀ ਕਿ ਅਜਿਹੇ ਲੋਕਾਂ ਖਿਲਾਫ ਸਖਤੀ ਨਾਲ ਕਾਰਵਾਈ ਕੀਤੀ ਜਾਵੇ ਤਾਂ ਜੋ ਪਾਣੀ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਇਆ ਜਾ ਸਕੇ ਅਤੇ ਲੋਕਾਂ ਨੂੰ ਵੀ ਬਿਮਾਰੀਆਂ ਤੋਂ ਬਚਾਇਆ ਜਾ ਸਕੇ।
ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਿਟਾਇਰ ਸੂਬੇਦਾਰ ਜਗਰਾਜ ਸਿੰਘ, ਪ੍ਰਧਾਨ ਗੁਰਦੁਆਰਾ ਸ਼ਹੀਦ ਭਾਈ ਮਤੀ ਦਾਸ ਨਗਰ ਬਠਿੰਡਾ। ਸਾਨੂੰ ਇੱਥੇ ਪਤਾ ਲੱਗਿਆ ਸੀਗਾ 15-20 ਮਿੰਟ ਪਹਿਲਾਂ, ਇੱਥੇ ਨਾ ਜੋ ਕਨਾਲ ਹੈ ITI ਦੇ ਵਿੱਚ, ਜੋ ਕਿ ਜਿਹਦਾ ਪਾਣੀ ਏਮਜ ਔਰ ਪਿੰਡਾਂ ਦੇ ਵਾਟਰ ਬਾਕਸਾਂ ਨੂੰ ਜਾਂਦਾ ਹੈਗਾ, ਤੇ ਸਾਡੇ ਵੀ ਅਸੀਂ ਵੀ ਇਹੀ ਪਾਣੀ ਪੀਂਦੇ ਆ ਤਕਰੀਬਨ, ਜਿਹੜਾ ITI ਦਾ ਇਲਾਕਾ ਹੈ ਜਾਂ ਆਪਣੇ ਇਸ ਇਲਾਕੇ ਦੇ ਵਿੱਚ। ਤੇ ਅੱਜ ਵੇਖਿਆ ਗਿਆ ਜਦੋਂ ਤਕਰੀਬਨ ਨਾ ਇੱਕ ਬੋਰੀ ਦੇ ਵਿੱਚ ਭਰ ਕੇ ਤੇ ਮੁਰਗੇ, ਮਰੇ ਹੋਏ ਮੁਰਗੇ, ਸ਼ਾਇਦ ਉਹਨਾਂ ਨੂੰ ਕੋਈ ਬਿਮਾਰੀ ਪਈ ਹੋਊ ਜਾਂ ਤਾਂ ਤੇ ਕਹਿ ਨਹੀਂ ਸਕਦੇ ਵੀ ਕੀ ਹੈ ਕੀ ਨਹੀਂ ਹੈ ਇਹ ਕਾਰਨ। ਇੱਕ ਬੋਰੀ ਦੇ ਵਿੱਚ ਭਰੇ ਹੋਏ ਮੁਰਗੇ ਤੇ ਉਹ ਬੋਰੀ ਜਦੋਂ ਖੁੱਲ ਗਈ, ਉਹ ਭਰ ਗਏ ਹੋ ਗਈ ਹੋਣੀ, ਤੇ ਉਹਦੇ ਵਿੱਚ ਉਹ 8-10 ਮੁਰਗੇ ਬਾਹਰ ਤੁਰੇ ਫਿਰਦੇ ਨੇ। ਉਹ ਤਕਰੀਬਨ 10-15 ਮਿੰਟ ਮੁਰਗੇ ਆਉਂਦੇ ਰਹੇ ਨੇ, ਇੱਕ ਇੱਕ ਦੋ ਦੋ ਕਰਕੇ, ਪੰਜ ਪੰਜ ਚਾਰ ਚਾਰ ਕਰਕੇ। ਉਹਨਾਂ ਦੀ ਵੀ ਅਸੀਂ ਵੀਡੀਓ ਬਣਾਈ ਹੈ ਤੇ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਪ੍ਰਸ਼ਾਸਨ ਨੂੰ ਵੀ ਥੋੜਾ ਇਸ ਤੇ ਗੌਰ ਕੀਤੀ ਜਾਵੇ। ਤੇ ਦੂਸਰਾ ਜਿਹੜਾ ਇਹਦੇ ਵਿੱਚ ਲੋਕਾਂ ਦੀ ਆਸਥਾ ਹੈ, ਕੋਈ ਅਗਰਬੱਤੀ ਵਾਲਾ, ਕੋਈ ਇਹਦੇ ਵਿੱਚ ਫੁੱਲਾਂ ਤੱਕ ਵੀ ਇਹ ਪਾਣੀ ਦੇ ਵਿੱਚ ਪਾਉਣ ਲੱਗ ਗਿਆ ਅੱਜ ਕੱਲ੍ਹ। ਅਸੀਂ ਇਹ ਲੋਕਾਂ ਨੂੰ ਰੋਕਦੇ ਵੀ ਬਹੁਤ ਆ, ਇੱਥੇ ਕਹਿੰਦੇ ਵੀ ਆ, ਪਰ ਪਤਾ ਨਹੀਂ ਕਿਹੜੀ ਆਸਥਾ ਲੋਕਾਂ ਦੀ ਇਹਦੇ ਵਿੱਚ ਵੀ ਇਹ ਪੀਣ ਵਾਲਾ ਪਾਣੀ ਹੈ, ਇੰਨਾ ਵਧੀਆ ਪਾਣੀ ਹੈ ਤੇ ਇਹਦੇ ਵਿੱਚ ਕੋਈ ਸੁਆਹ ਸੁੱਟ ਜਾਂਦਾ ਹੈ, ਕੋਈ ਅਗਰਬੱਤੀਆਂ ਸੁੱਟ ਜਾਂਦਾ ਹੈ, ਕੋਈ ਡੈਪਰ ਹੀ ਸੁੱਟੀ ਜਾਂਦੇ ਨੇ ਲੋਕ। ਇੰਨੀ ਲੋਕਾਂ ਨੂੰ ਮਤਲਬ ਲੋਕਾਂ ਦੀ ਕੀ ਕਹੀਏ ਤੁਹਾਨੂੰ ਵੀ ਮਤਲਬ ਪਾਣੀ ਦੀ ਵੈਲਿਊ ਬਿਲਕੁਲ ਸਮਝਦੇ ਨਹੀਂ ਲੋਕ। ਵੈਲਿਊ ਦਾ ਉਦੋਂ ਪਤਾ ਲੱਗਦਾ ਪਾਣੀ ਦੀ ਦਾ ਜਦੋਂ ਪਾਣੀ ਸਾਡੇ ਮਹੀਨਾ ਮਹੀਨਾ, ਦੋ ਦੋ ਮਹੀਨੇ ਇੱਥੇ ਆਉਂਦਾ ਨਹੀਂ ਨਾ ਸੂਏ ਦੇ ਵਿੱਚ, ਤੇ ਉਦੋਂ ਲੋਕ ਤੜਫਦੇ ਨੇ ਪਾਣੀ ਨੂੰ, ਇਸੇ ਪਾਣੀ ਨੂੰ। ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਤੇ ਲੋਕਾਂ ਨੂੰ ਵੀ, ਵੀ ਇਹਦੇ ਵਿੱਚ ਇਹੀਆਂ ਜਿਹੀਆਂ ਗੰਦੀਆਂ ਚੀਜ਼ਾਂ ਪਾਣੀ ਦੇ ਵਿੱਚ ਨਾ ਸੁੱਟੀਆਂ ਜਾਣ ਤੇ ਪਾਣੀ ਨੂੰ ਥੋੜਾ ਸਾਫ਼ ਸੁਥਰਾ ਰੱਖਿਆ ਜਾਵੇ, ਤਾਂ ਕਿ ਇਹ ਪੀਣ ਲਾਇਕ ਜਿਹੜਾ ਵਾਟਰ ਵਰਕਸ ਤੇ ਵੀ ਜਾਂਦਾ, ਉਹਨਾਂ ਨੂੰ ਵੀ ਜ਼ਿਆਦਾ ਇਹਦੀ ਸਫਾਈ ਨਾ ਕਰਨੀ ਪਵੇ ਤੇ ਉਹਦੇ ਵਿੱਚ ਬਿਮਾਰੀਆਂ ਪੈਦਾ ਹੁੰਦੀਆਂ ਨੇ ਤੇ ਲੋਕ ਜ਼ਿਆਦਾ ਬਿਮਾਰ ਹੋਈ ਜਾਂਦੇ ਨੇ, ਕਿਉਂਕਿ ਏਮਜ ਇੱਕ ਹਸਪੀਟਲ ਬਣ ਗਿਆ ਆਪਣਾ ਐਡਾ ਵੱਡਾ, ਉਹਦੇ ਵਿੱਚ ਵੀ ਇੰਨਾ ਰਸ਼ ਹੈ ਤੇ ਹੋਰ ਤਕਰੀਬਨ 20-25 ਹਸਪੀਟਲ ਨਵੇਂ ਬਣ ਗਏ ਹੁਣ ਤੇ ਉਹਨਾਂ ਦੇ ਵਿੱਚ ਵੀ ਇਹੀ ਹਾਲ ਹੈ। ਕਾਰਨ ਕੀ ਹੈ? ਇਹ ਪਾਣੀ ਦਾ ਕਾਰਨ ਹੈ ਬਸ।
ਜਿਵੇਂ ਪੂਜਾ ਦਾ ਸਮਾਨ ਵੀ ਸਿੱਟਿਆ ਜਾਂਦਾ, ਜਿਵੇਂ ਸੰਧੂਰ ਹੁੰਦਾ ਜਾਂ ਹੋਰ ਹੈ, ਉਹਦੇ ਵਿੱਚ ਵੀ ਕੈਮੀਕਲ ਹੁੰਦਾ ਜਿਹਦੇ ਨਾਲ ਜਿਹੜੇ ਇਹਦੇ ਜਾਨਵਰ ਹੈਗੇ, ਜੀ ਹੈਗੇ, ਉਹ ਵੀ ਮਰ ਜਾਂਦੇ, ਪਾਪ ਹੁੰਦਾ ਜੀ।
ਵੀਰ ਜੀ, ਅਸੀਂ ਇੰਨਾ ਲੋਕਾਂ ਨੂੰ ਰੋਕਦੇ ਹਾਂ, ਅਸੀਂ ਫੜ ਕੇ, ਮੇਰੇ ਵਰਗੇ ਵੀ ਖਾਲਸੇ ਦਾੜ੍ਹੀਆਂ ਰੱਖੀਆਂ ਵਾਲੇ ਵੀ ਇਹਦੇ ਵਿੱਚ ਸੁੱਟਣਗੇ ਸੁਆਹ ਲਿਆ ਲਿਆ ਕੇ। ਉਹਨਾਂ ਨੂੰ ਰੋਕੀਦਾ, ਬਾਈ ਜੀ, ਇਹ ਤੁਹਾਡੀ ਆਸਥਾ, ਇਹ ਤੁਸੀਂ ਕੀ ਕਰ ਰਹੇ ਹੋ? ਤੇ ਕੋਈ ਇੰਨੀ ਵਧੀਆ, ਮਤਲਬ ਇਹਦੇ ਆਪਣਾ ਤੁਸੀਂ ਪਾਪ ਲਾ ਰਹੇ ਹੋ, ਇਹਦਾ ਤੁਸੀਂ ਹੋਰ ਪਾਪ ਚੜਾ ਰਹੇ ਹੋ ਆਪਣੇ ਤੋਂ।
ਪਾਣੀ ਦੀ ਬੇਅਦਬੀ ਹੋ ਰਹੀ ਹੈ।
ਬਹੁਤ ਜ਼ਿਆਦਾ ਜੀ।
ਤੇ ਲੱਗਦਾ ਵੀ ਜਿਹੜੇ ਕਿਸੇ ਪੋਲਟਰੀ ਫਾਰਮ ਵੱਲੋਂ ਜਾਂ ਜਿਹਨੇ ਸਿੱਟੇ ਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਦੀ ਲੋੜ ਹੈ।
ਇਹ ਤਾਂ ਜੀ ਪ੍ਰਸ਼ਾਸਨ ਨੂੰ ਹੁਣ ਇਹ ਤੇ ਗੌਰ ਕਰਕੇ, ਕਿਉਂਕਿ ਪਤਾ ਤਾਂ ਲੱਗ ਜਾਂਦਾ, ਜੇਕਰ ਪ੍ਰਸ਼ਾਸਨ ਇਸ ਚੀਜ਼ ਤੇ ਗੌਰ ਕਰੇ ਤਾਂ ਪੱਕਾ ਗੌਰ ਹੋ ਜਾਂਦੀ ਹੈ, ਨਿਕਲ ਵੀ ਆਉਂਦੀ ਹੈ ਸਾਰੀ ਚੀਜ਼, ਕਤਲ ਵੀ ਨਿਕਲ ਆਉਂਦੇ ਨੇ ਜੇਕਰ ਗੌਰ ਕੀਤੀ ਜਾਵੇ। ਜੇ ਗੌਰ ਨਹੀਂ ਕੀਤੀ ਜਾਵੇ ਤਾਂ ਕੋਈ ਮੇਰੇ ਖਿਆਲ 'ਚ ਵੀ ਹੋ ਵੀ ਸਕਦਾ ਹੈ। ਪਰ ਇਹ ਮੇਰੇ ਪਤਾ ਲੱਗ ਜੂਗਾ ਜੇਕਰ ਕੋਈ ਇਹ ਨਹਿਰ ਦੇ ਉਰਲੇ ਬੰਨੇ ਵੀ ਸ਼ਾਇਦ ਸਿੱਟੇ ਗਏ ਹੋਣਗੇ, ਨਹਿਰ ਦੇ ਵਿੱਚ ਸੁੱਟੇ ਜਾਂਦੇ ਤਾਂ ਇੱਧਰ ਨਹੀਂ ਆਉਣੇ ਸੀ ਸ਼ਾਇਦ।
ਮੇਰਾ ਨਾਮ ਮੱਘਰ ਸਿੰਘ ਜੀ, ਮੈਂ ਰਿਟਾਇਰਡ ਪੋਸਟ ਮਾਸਟਰ ਹਾਂ ਤੇ ਸਾਡੀ postal and RMS the welfare circle finance secretary ਵੀ ਹਾਂ। ਤੇ ਅੱਜ ਤਕਰੀਬਨ ਕੋਈ 11, 11:30 ਵਜੇ ਮੈਂ ਆਪਣੇ ਘਰ ਦੇ ਕੋਲੇ ਸੂਏ ਦੇ ਪਟੜੀ ਉੱਤੇ ਬੈਠਾ ਸੀਗਾ ਤੇ ਉੱਥੇ ਇੱਕ ਮੁਰਗਾ ਆਇਆ ਨਹਿਰ ਸੂਏ ਦੇ ਵਿੱਚ। ਦੂਸਰਾ ਤਾਂ 15 ਕੁ ਮਿੰਟਾਂ ਬਾਅਦ ਇੱਕ ਹੋਰ ਆ ਗਿਆ। 15 ਮਰੇ ਹੋਏ ਸਾਰੇ, ਸਾਰੇ ਮਰੇ ਹੋਏ ਮੁਰਗੇ ਨੇ।
ਮਰਿਆ ਸੀ ਕਿ ਜਿਉਂਦਾ ਸੀਗਾ ਜੀ?
ਉਸ ਤੋਂ ਬਾਅਦ ਕਰਦੇ ਕਰਾਉਂਦੇ ਜੀ ਮੈਂ ਉਹਦੇ ਘਰੋਂ ਚੱਲਿਆ, ਮੈਂ ਇੱਕ ਮੂਵੀ ਬਣਾਉਣ ਦੀ ਸ਼ੁਰੂ ਕੀਤੀ ਵੀ ਤੇ ਉਸ ਤੋਂ ਬਾਅਦ ਮੈਂ ਪੱਤਰਕਾਰਾਂ ਨੂੰ ਬੁਲਾਇਆ ਤੇ ਪੱਤਰਕਾਰ ਵੀ ਸਾਰੇ ਇੱਥੇ ਸਾਡੇ ਕੋਲ ਪਹੁੰਚ ਚੁੱਕੇ ਨੇ। ਤੇ ਇਹਦੇ ਵਿੱਚ ਇੰਨੇ ਵਾਰ ਨਿਕਲੇ ਕਿ ਹੁਣ ਇੱਕ ਉਸ ਤੋਂ ਬਾਅਦ ਇੱਕ ਬੋਰੀ ਹੈ, ਬੋਰੀ ਦੇ ਵਿੱਚ ਵੀ 10-12 ਮੁਰਗੇ ਨਿਕਲੇ ਤੇ ਇਸ ਤਰ੍ਹਾਂ ਕਿ ਪਤਾ ਨਹੀਂ ਕੀ ਹਾਲਾਤ ਹੈ, ਕੀ ਹੈ। ਪਾਣੀ ਇੰਨਾ ਪੀਣ ਯੋਗ ਹੈ, ਲੋਕਾਂ ਨੂੰ ਇੰਨਾ ਰੋਕ ਰਹੇ ਆ ਕਿ ਤੁਸੀਂ ਇੱਥੇ ਕੱਪੜੇ ਨਾ ਧੋਇਆ ਕਰੋ, ਕੱਪੜੇ ਗੰਦ ਵਿੱਚ ਪਾਈ ਜਾਂਦੇ ਹੋ, ਪੂਜਾ ਦਾ ਸਮਾਨ ਵੀ ਸਿੱਟੀ ਜਾਂਦੇ ਹੋਗੇ। ਇੱਥੇ ਸੂਏ ਦੇ ਉੱਤੇ ਲਿਖਿਆ ਵੀ ਹੋਇਆ ਪੁਲ ਦੇ ਉੱਤੇ ਕਿ ਜਿਹੜਾ ਵੀ ਕੋਈ ਇਹੋ ਜਿਹਾ ਕੋਈ ਕੰਮ ਕਰੂਗਾ, ਗਲਤ ਕੰਮ ਕਰੂਗਾ ਜਾਂ ਕੋਈ ਚੀਜ਼ਾਂ ਸਿੱਟੂਗਾ, ਉਹਨੂੰ 2000 ਰੁਪਏ ਜੁਰਮਾਨਾ ਕੀਤਾ ਜਾਊ। ਪਰੰਤੂ ਪ੍ਰਸ਼ਾਸਨ ਦੇ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਪਾਣੀ ਦਾ ਬੁਰਾ ਹਾਲ ਹੋ ਗਿਆ ਹੈ। ਅੱਗੇ ਏਮਜ਼ ਹੈ, ਉਸ ਤੋਂ ਬਾਅਦ ਕਈ ਹਸਪਤਾਲ ਜਿਹੜੇ ਵੱਡੇ ਹਸਪਤਾਲ ਬਣ ਚੁੱਕੇ ਨੇ, ਪਾਣੀ ਪੀਣ ਯੋਗ ਨਹੀਂ ਰਹਿੰਦਾ ਇਹ ਤੇ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਵੀ ਇਸ ਤੇ ਪੈ ਰਹੀਆਂ ਨੇ।
ਤੁਸੀਂ ਲਿਖਿਆ ਹੋਇਆ ਜੁਰਮਾਨਾ ਕੀਤਾ ਵੀ ਹੈ ਕਿਸੇ ਨੂੰ?
ਇਹ ਜੁਰਮਾਨਾ ਕਿਸੇ ਨੂੰ ਕੁਝ ਨਹੀਂ ਕੀਤਾ, ਸਿਰਫ ਲਿਖਿਆ ਲਿਖਿਆ ਦੇ ਵਿੱਚ ਹੀ ਹੈ, ਕੋਈ ਕਾਰਵਾਈ ਨਹੀਂ ਕੀਤੀ ਗਈ ਇਹਦੇ ਬਾਰੇ।
ਕੀ ਨਾਮ ਹੈ ਤੁਹਾਡਾ ਤੇ ਕੀ ਹੈ?
ਸਰ, ਅਸੀਂ ਨਗਰ ਨਿਗਮ ਦੇ ਮੁਲਾਜ਼ਮ ਹੈ ਜੀ। ਅਸੀਂ ਇੱਥੇ ਕੂੜਾ ਚੱਕਣ ਆਏ ਸੀ IT ਚੌਂਕ ਕੋਲ, ਨਹਿਰ ਸੂਏ ਕੋਲ। ਇੱਥੇ ਗੱਟਾ ਭਰ ਕੇ ਬੱਚਿਆਂ ਦਾ ਸਿੱਟ ਰੱਖਿਆ ਸੀ ਮੁਰਗਿਆਂ ਦਾ। ਉਹ ਇੱਧਰ ਜਿਹੜੇ ਆਪਣੇ ਸਰਦਾਰ ਜੀ ਸੀ, ਉਹਨਾਂ ਨੇ ਸਾਨੂੰ ਆਵਾਜ਼ ਮਾਰੀ ਵੀ ਆ ਜਿਹੜਾ ਬੱਚੇ ਆ, ਇਹਨਾਂ ਨੂੰ ਚੱਕ ਦਿਓ ਇੱਧਰੋਂ ਤੇ ਟਰਾਲੀ ਸਿੱਟ ਦਿਓ। ਤੇ ਅਸੀਂ ਉਹ ਚੁਕਵਾ ਕੇ ਤੇ ਟਰਾਲੀ ਸਟਾਈ ਜੀ।
ਕਿੰਨੇ ਕੁ ਮੁਰਗੇ ਸੀ?
ਉਹ ਚ ਸੀ 8 ਜੀ, 8 ਪੀਸ ਸੀ।
ਕਿੱਥੇ ਸੂਏ ਚ ਕੱਢੇ ਗਏ ਸੀ?
ਸੂਏ ਦੇ ਬਿਲਕੁਲ ਨੁੱਕਰ ਤੇ ਅੜੇ ਹੋਏ ਸੀ, ਨਹਿਰ 'ਚ ਹੀ ਸੀ ਵੈਸੇ ਤਾਂ ਜੀ।